ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ। ਚੰਦ ਚਾੜਤਾ ਜਾਲੀ ਨਿਹੰਗਾਂ ਨੇ। ਅੱਜ ਤੋਂ ਛੇ ਮਹੀਨੇ ਪਹਿਲੇ ਮੈਂ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਕੁਛ ਕੁ ਜਾਲੀ ਨਿਹੰਗਾਂ ਨੂੰ ਬੜੇ ਮਿਰਚਾਂ ਤੇ ਨਾਲ ਚਨੂਨੇ ਲੜੇ ਸੀ, ਜਿਹਦੇ ਵਿੱਚ ਇੱਕ ਜਾਲੀ ਸੀ ਮੰਗੂ ਮੱਟ। ਉਹ ਤਾਂ ਆਪਣੇ ਕੂਰ ਕਰਮਾਂ ਦੀ ਸਜ਼ਾ ਜੇਲ੍ਹ 'ਚ ਭਰ ਰਿਹਾ। ਕਹਿੰਦੇ ਸੀ ਬੇਅਦਬੀ ਕੀਤੀ ਹੈ ਤਾਂ ਉਹਨੇ ਬੰਦਾ ਮਾਰਤਾ। ਨਾ ਛੁਡਾ ਨਾ ਲਿਆ ਤੁਸੀਂ ਸਾਰਿਆਂ ਨੇ। ਹੁਣ ਕਿੱਧਰ ਭੱਜ ਗਏ ਉਹਦੇ ਸੰਗੀ ਸਾਥੀ, ਜਿਹੜਾ ਉਹਨੂੰ ਬੜਾ ਜੋਸ਼ ਜੋੜ ਦਿੰਦੇ ਸੀ? ਕਿੱਧਰ ਭੱਜ ਗਏ ਹੁਣ ਤੁਸੀਂ? ਸੋ ਨਵਾਂ ਚੰਦ ਜਿਹੜਾ ਚਾੜਿਆ ਨਿਹੰਗਾਂ ਨੇ ਜਲੰਧਰ ਸ਼ਰਾਬ ਦੇ ਠੇਕੇ ਦੇ ਬਾਹਰ, ਸਿਟੀ ਜਲੰਧਰ, ਕਿ ਕੋਈ ਇੱਥੋਂ ਸ਼ਰਾਬ ਨਹੀਂ ਲਿਜਾ ਸਕਦਾ, ਕੋਈ ਸ਼ਰਾਬ ਪੀਊਗਾ ਨਹੀਂ, ਅਸੀਂ ਬੈਠੇ ਹਾਂ, ਅਸੀਂ ਠੇਕੇ ਬੰਦ ਕਰਾ ਦੇਣੇ ਆ। ਨਾ ਚੋਰਿਓ, ਤੁਸੀਂ ਠੇਕਾ ਲਿੱਤਾ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ, ਤੁਸੀਂ ਬੰਦ ਕਰਾਓਗੇ? <laughs> ਇਹ ਜਾਲੀ ਨਿਹੰਗ, ਜਿਹੜਾ ਨਿਹੰਗਾਂ ਦਾ ਬਾਣਾ ਹੈ ਨਾ, ਬੜਾ ਹੀ ਪਾਕ ਪਵਿੱਤਰ ਹੈ। ਗੁਰੂ ਮਹਾਰਾਜ ਨੇ ਆਪਣੇ ਪਰਿਵਾਰ ਵਾਰਤਾ ਸੀ ਸਾਰਾ, ਦਸੋਂ ਪਿਤਾ ਨੇ, ਜਿਹੜੇ ਦਸਵੇਂ ਪਿਤਾ ਸੀ। ਇਹ ਦੇਖੋ, ਇਹ ਕੀ ਚਵਲ ਘੋਟ ਰਿਹਾ ਹੈ ਤੇ ਕੀ ਗੰਦ ਪਾ ਰਿਹਾ ਹੈ। ਇਹਨਾਂ ਨੇ ਗੁੰਡਾਗਰਦੀ, ਬਦਮਾਸ਼ੀ ਸਰੇਆਮ ਕਰ ਰੱਖੀ ਹੈ। ਜਿਹਦਾ ਜੀ ਕਰਦਾ ਕਿਸੇ ਦੀ ਹੱਟੀ 'ਚ ਵੜ ਜਾਂਦੇ ਆ, ਕਿਰਪਾਨਾਂ ਲੈ ਕੇ ਕੱਢ ਪੈਸੇ। ਹੁਣ ਕਹਾਣੀ ਇਸ ਤਰ੍ਹਾਂ ਹੋਈ ਵੀ ਇਹ ਉਹ ਸ਼ਾਪਕੀਪਰ ਨੂੰ ਕਹਿੰਦੇ ਸੀ ਵੀ ਸਾਨੂੰ ਦਸ ਹਜ਼ਾਰ ਨਾ ਅੰਡਰ ਦਾ ਟੇਬਲ ਦੇ ਦਿਆ ਕਰ, ਚਲਾਈ ਚੱਲ ਠੇਕਾ। ਅਗਲਾ ਬੰਦਾ ਕਹਿੰਦਾ ਵੀ ਕਿਉਂ ਦਵਾਂ ਦਸ ਹਜ਼ਾਰ ਤੁਹਾਨੂੰ? ਅੱਜ ਕੱਲ੍ਹ ਤੁਹਾਨੂੰ ਪਤਾ ਮਹਿੰਗਾਈ ਇੰਨੀ ਕਿ ਹਰ ਇੱਕ ਚੀਜ਼ ਪਿੱਛੇ ਮਾਰਜਨ ਬੜਾ ਘੱਟ ਰਹਿ ਗਿਆ। ਹੁਣ ਬੰਦਾ ਆਪਣੇ ਨਿਆਣੇ ਪਾਲੇ, ਆਪਣਾ ਟੱਬਰ ਪਾਲੇ ਕਿ ਇਹੋ ਜਿਹੇ ਦਗੜ ਦਲਿਆਂ ਨੂੰ ਮਾਰਜਨ ਦਵੇ? ਸੋ ਬਈ ਜਿਹੜਾ ਸ਼ਾਪ ਵਾਲਾ ਸੀ, ਉਹ ਸੀ ਕੋਈ ਨਿਡਰ ਬੰਦਾ, ਉਹ ਕਹਿੰਦਾ ਕਰ ਲੈ ਜੋ ਕਰਦਾ। ਸੋ ਉੱਥੇ ਪਹੁੰਚੀ ਪੰਜਾਬ ਪੁਲਿਸ। ਜਦੋਂ ਨੇ ਧਰਨੇ ਲਾਏ, ਇਹਨਾਂ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਉੱਤੇ ਵੀ ਹਮਲਾ ਕਰਤਾ, ਜਿਹੜਾ ਐਸਐਚਓ ਸੀ ਉਹਦੇ ਉੱਪਰ ਵੀ ਹਮਲਾ ਕਰਤਾ, ਜਿਹੜੇ ਵੱਡੇ ਅਫਸਰ ਸੀ ਉਹਨਾਂ ਤੇ ਵੀ ਹਮਲਾ ਕੀਤਾ ਗਿਆ। ਪੰਜਾਬ ਪੁਲਿਸ ਦੇ ਜਿਹੜੇ ਅਫਸਰ ਸੀ ਉਹ ਘਾਇਲ ਹੋ ਗਏ। ਹੁਣ ਤੁਹਾਨੂੰ ਪਤਾ ਵੀ ਜਦੋਂ ਕੋਈ ਆਫੀਸਰ ਡਿਊਟੀ ਔਨ ਡਿਊਟੀ ਹੁੰਦਾ, ਵਰਦੀ ਪਾਈ ਹੁੰਦੀ ਹੈ ਤੇ ਤੁਸੀਂ ਉਹਦੇ ਥੱਪੜ ਮਾਰੋ, ਅਟੈਕ ਕਰੋ, ਸਜ਼ਾ ਵੱਡੀ ਹੁੰਦੀ ਹੈ। ਸਜ਼ਾ ਮਜ਼ਾ ਹੁਣ ਮਿਲੇਗਾ ਦੋਨਾਂ ਇਹਨਾਂ ਨੂੰ। ਸੋ ਇਹਨਾਂ ਨੂੰ ਚੱਕ ਕੇ ਮਾਰੇ ਅੰਦਰ। ਸੋ ਇਦਾਂ ਦੇ ਬੜੇ ਜਾਲੀ ਨਿਹੰਗਾਂ ਦੇ ਇੱਕ ਟੋਲੇ ਬਣੇ ਹੋਏ ਆ ਪੰਜਾਬ ਦੇ ਵਿੱਚ, ਜਿਹੜੇ ਗੁੰਡਾਗਰਦੀ, ਬਦਮਾਸ਼ੀ ਕਰਦੇ ਆ। ਜ਼ਬਰਦਸਤੀ ਦੇਖਦੇ ਵੀ ਆਹ ਬੰਦੇ ਦਾ ਬਿਜ਼ਨਸ ਬਹੁਤ ਚੱਲ ਰਿਹਾ, ਇਹ ਫਿਰ ਬਹਿ ਕੇ ਆਪਣੇ ਟੋਲੇ ਨਾਲ ਰਾਤ ਨੂੰ ਸਕੀਮ ਕੱਢਦੇ ਆ। ਫਿਰ ਇਹ ਸਵੇਰੇ ਉਸ ਬੰਦੇ ਦੀ ਸ਼ਾਪ ਤੇ ਜਾ ਕੇ ਉਹਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕਰਦੇ। ਜਿਹੜੇ ਤਾਂ ਲੋਕ ਡਰ ਜਾਂਦੇ ਇਹਨਾਂ ਕੋਲੋਂ, ਡਰਦੇ ਇੱਕ ਦੋ ਵਾਰ ਪੈਸੇ ਦੇ ਦਿੰਦੇ, ਇਹਨਾਂ ਨੂੰ ਪੈ ਜਾਂਦਾ ਜਾਲੀ ਨਿਹੰਗਿਆਂ ਨੂੰ ਮੂੰਹ ਕਿ ਉਹਨਾਂ ਨੂੰ ਹੋਰ ਲੁੱਟੋ। ਪਰ ਜਿਹੜੇ ਲੋਕ ਕਹਿੰਦੇ ਵੀ ਫੁੱਟੀ ਕੌਡੀ ਨਹੀਂ ਦੇਵਾਂਗੇ, ਮੁਕਾਬਲਾ ਕਰਾਂਗੇ ਤੁਹਾਡੇ ਨਾਲ, ਫਿਰ ਇਹ ਜਾਂਦੇ ਸਿੱਧਾ ਬਿਹਾਈਂਡ ਦਾ ਬਾਰ, ਯਾਨੀ ਕਿ ਜੇਲ੍ਹ ਦੇ ਵਿੱਚ। I think you understand. So ਮੈਂ ਛੇ ਮਹੀਨੇ ਗੱਲ ਪਹਿਲੇ ਪਾਈ ਸੀ ਵੀਡੀਓ ਵੀ ਪੰਜਾਬ ਨੂੰ ਸੰਭਾਲ ਲਓ। ਕਿਵੇਂ ਸੰਭਾਲ ਲਓ? ਜੋ ਵੀ ਨਿਹੰਗ ਸਿੰਘ ਬਦਮਾਸ਼ੀ ਤੇ ਗੁੰਡਾਗਰਦੀ ਕਰਦਾ ਹੈ, ਕਿਸੇ ਦੇ ਘਰ ਦੇ ਮੂਹਰੇ ਕਿਰਪਾਨਾਂ ਲੈ ਕੇ ਆਪਣਾ ਟੋਲਾ ਲੈ ਕੇ ਜਾਂਦਾ, ਕਿਸੇ ਦੀ ਸ਼ਾਪ 'ਚ ਵੜ ਜਾਂਦਾ, ਕਿਸੇ ਦੇ ਵੀ ਬਿਜ਼ਨਸ 'ਚ ਵੜ ਕੇ ਅਟੈਕ ਕਰਦਾ, ਆਪਣੀ ਬਦਮਾਸ਼ੀ ਦਿਖਾਉਂਦਾ ਕਿ ਸਾਡੀ ਸੁਣੋ, ਡਰਨਾ ਨਹੀਂ, ਮੁਕਾਬਲਾ ਕਰਨਾ। ਪੁਲਿਸ ਨੂੰ ਫੋਨ ਕਰੋ, ਇਹਨਾਂ ਤੇ ਐਫ ਆਈ ਆਰ ਕਟਵਾ ਕੇ ਇਹਨਾਂ ਨੂੰ ਅੰਦਰ ਕਰੋ। ਕਿਉਂਕਿ ਪੰਜਾਬ ਦਾ ਤਾਂ ਅੱਗੇ ਮਾਹੌਲ ਤੁਹਾਨੂੰ ਸਭ ਨੂੰ ਪਤਾ ਇਸ ਟਾਈਮ ਪੰਜਾਬ 'ਚ ਕੀ ਕੁਛ ਹੋ ਰਿਹਾ। ਨਸ਼ਾ ਹਰ ਇੱਕ ਸਰਕਾਰ ਦੇ ਅੰਡਰ ਨਸ਼ਾ ਵਿਕਦਾ ਸੀ। ਜਿਹੜੀਆਂ ਵੀ ਸਰਕਾਰਾਂ ਆਉਂਦੀਆਂ, ਸਭ ਤੋਂ ਪਹਿਲੇ ਲੈਕਚਰ ਦਿੰਦੀਆਂ ਸੀ, ਨਸ਼ਾ ਬੰਦ ਕਰਾ ਦਾਂਗੇ। <laughs> ਕੋਈ ਨਹੀਂ ਬੰਦ ਕਰਾਉਂਦਾ, ਕੋਈ ਨਹੀਂ ਕਰਾਉਂਦਾ। ਸਾਰੇ ਤਾਂ ਵੋਟਾਂ ਲੈਣ ਦੀ ਸਕੀਮਾਂ ਕੱਢਦੇ ਆ। ਤੁਸੀਂ ਸਾਰੀ ਵਿਚਾਰੀ, ਸਾਡੀ ਵਿਚਾਰੀ ਜਨਤਾ, ਭੋਲੀ ਭਾਲੀ ਜਨਤਾ ਗੱਲਾਂ 'ਚ ਆ ਜਾਂਦੀ ਆ, ਉਹਨਾਂ ਦੇ ਵੱਡੇ ਵੱਡੇ ਵਾਅਦਿਆਂ 'ਚ ਆ ਜਾਂਦੀ ਆ। ਵਾਦਾ ਤੋ ਟੁੱਟ ਜਾਤਾ ਹੈ। ਸੋ ਇੱਕ ਨਸ਼ੇ ਨੇ ਮਾਰਤਾ ਪੰਜਾਬ ਨੂੰ, ਇੱਕ ਜਾਲੀ ਨਿਹੰਗਾਂ ਨੇ ਮਾਰਤਾ ਪੰਜਾਬ ਨੂੰ। ਗੁਰਦੁਆਰਿਆਂ ਦੇ ਵਿੱਚ ਇਹ ਦਗੜ ਦੱਲੇ ਫੁਣੇ ਕਰਦੇ ਫਿਰਦੇ ਆ, ਗੰਦ ਪਾ ਰੱਖਿਆ ਇਹਨਾਂ ਨੇ। ਹੁਣ ਮੈਨੂੰ ਵੀ ਨੀਚੇ ਮੈਸੇਜ ਆਣਗੇ ਬੜੇ ਖਤਰਨਾਕ, ਨਿਹੰਗਾਂ ਬਾਰੇ ਬੋਲਦੀ ਆ, ਸਾਡੇ ਕਸ਼ਹਿਰੇ ਨੂੰ ਆਏਂ ਕਹਿੰਦੀ ਆ, ਸਾਡੇ ਤੇ। ਦੇਖੋ ਜੀ, ਮੈਂ ਜਾਲੀ ਨਿਹੰਗਾਂ, ਮੈਂ ਪਹਿਲੇ ਵੀ ਗੱਲ ਆਖੀ ਸੀ, ਮੇਰਾ ਟੌਪਿਕ ਹੈ ਜਾਲੀ ਨਿਹੰਗ, ਜਿਹੜੇ ਨਿਹੰਗਾਂ ਦੇ ਚੋਲਾ ਪਾ ਕੇ ਵਿੱਚ ਭੇੜੀਏ ਛਿਪੇ ਹੋਏ ਆ, ਜਿਹੜੇ ਨਿਹੰਗਾਂ ਦੇ ਚੋਲੇ ਵਿੱਚ ਗੁੰਡੇ ਬਦਮਾਸ਼ ਵਹਿਸ਼ੀ ਦਰਿੰਦੇ ਛੁਪੇ ਹੋਏ ਆ। ਆ ਰੀਸੈਂਟਲੀ ਕੇਸ ਆਇਆ ਇੱਕ, ਟਿਕਟੋਕ ਤੇ ਪੋਸਟ ਜਾਰੀ ਕੀਤੀ ਕਿ ਇੱਕ ਨਿਹੰਗ ਨੇ ਗਿਆਰਾਂ ਸਾਲ ਦੀ ਬੱਚੀ ਦਾ ਰੇਪ ਕੀਤਾ। ਤੇ ਜਾਲੀ ਨਾ ਹੋਏ ਤਾਂ ਕੀ ਹੋਏ? ਅਸਲੀ ਨਿਹੰਗ ਜੇ ਤੁਸੀਂ ਦੇਖੋਗੇ ਨਾ, ਉਹ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦੇ, ਕਸੇ ਕਦੇ ਕਿਸੇ ਦੇ ਵਪਾਰ 'ਚ, ਬਿਜ਼ਨਸ 'ਚ ਉਹਨਾਂ ਨੇ ਗੁੰਡਾਗਰਦੀ ਨਹੀਂ ਕਰਨੀ, ਕਿਸੇ ਦੇ ਘਰ ਦੇ ਮੂਹਰੇ ਕਿਰਪਾਨਾਂ ਲੈ ਕੇ ਨਹੀਂ ਖੜਨਾ, ਕਿਉਂਕਿ ਉਹਨਾਂ ਦੇ ਆਪਣੀਆਂ ਫੈਮਲੀਜ਼ ਹੁੰਦੀਆਂ, ਉਹਨਾਂ ਨੂੰ ਪਤਾ ਕਿ ਨਿਹੰਗਾਂ ਦੀ ਇੱਕ ਮਰਿਆਦਾ ਹੁੰਦੀ ਹੈ। ਪਰ ਇਹ ਲੋਕ ਸਿਰਫ ਆ ਜਿੰਨੇ ਕੁ ਨਾ ਜਾਲੀ ਸਿੱਖ ਬਣ ਕੇ ਹੋਰ ਕਾਸਟ ਜਾਤ ਤੋਂ ਬਿਲੋਂਗ ਕਰਦੇ ਆ, ਪਰ ਇਹ ਨਿਹੰਗਾਂ ਦਾ ਬਾਣਾ ਪਾ ਕੇ ਆਪਣੇ ਆਪ ਨੂੰ ਸਿੱਖ ਬਣਾ ਲੈਂਦੇ, ਹੋਰ ਧਰਮ ਛੱਡ ਕੇ ਸਿੱਖੀ ਧਰਮ ਚ ਆ ਜਾਂਦੇ। ਰੀਜ਼ਨ ਇਹ ਆਪਣਾ ਧਰਮ ਛੱਡ ਕੇ ਸਿੱਖ ਦੇ ਬਾਣੇ 'ਚ ਕਿਉਂ ਆਉਂਦੇ ਆ? ਕਿਉਂਕਿ ਇਹਨੇ ਗੁੰਡਾਗਰਦੀ ਬਦਮਾਸ਼ੀ ਕਰਨੀ ਹੁੰਦੀ ਹੈ। ਕਿਉਂਕਿ ਨਿਹੰਗ ਨਿਹੰਗਾਂ ਦਾ ਚੋਲੇ ਦਾ ਮਤਲਬ ਇਹਨਾਂ ਨੇ ਪਤਾ ਕੀ ਬਣਾਤਾ ਹੁਣ? ਗੁੰਡਾਗਰਦੀ ਬਦਮਾਸ਼ੀ ਦਾ ਲਾਇਸੈਂਸ। ਚੋਲਾ ਪਾ ਲਓ, ਲਾਇਸੈਂਸ ਮਿਲ ਗਿਆ, ਬਦਮਾਸ਼ੀ ਕਰੋ ਪੂਰੇ ਪੰਜਾਬ ਦੇ ਵਿੱਚ। ਆ ਮਾਹੌਲ ਬਣਾਤਾ। ਇੱਕ ਟਾਈਮ ਸੀ ਜਦੋਂ ਮੇਰੇ ਵਰਗੀ ਵੀ ਬਚਪਨ 'ਚ ਕੋਈ ਨਿਹੰਗ ਸਿੰਘ ਦੇਖਦੀ ਸੀ, ਬਹੁਤ ਵਧੀਆ ਫੀਲ ਕਰਦੇ ਸੀ ਕਿ ਇਹ ਬਹੁਤ ਅੱਛੇ ਹੋਤੇ ਹੈ, ਇਹ ਸਭ ਕੀ ਰੱਖਿਆ ਕਰਤੇ ਹੈ, ਮਤਲਬ ਇਹ ਦਲੇਰ ਹੁੰਦੇ। ਅੱਜ ਜੋ ਮੇਰੀ ਸੋਚ ਅੱਜ ਬਣ ਗਈ, ਉਹ ਆਇਆ ਕਿ ਜਦੋਂ ਕੋਈ ਨਿਹੰਗ ਸਿੰਘ ਭਾਵੇਂ ਸੱਚੀ ਚੰਗਾ ਹੋਵੇ ਵਿਚਾਰਾ, ਸੱਚੀ ਰੱਬ ਦਾ ਬੰਦਾ ਹੋਵੇ, ਪਰ ਉਹਨੂੰ ਵੇਖ ਕੇ ਦਿਲ 'ਚ ਇੱਕੋ ਸ਼ੰਕਾ ਆਉਂਦੀ ਵੀ ਨਹੀਂ, ਇਹ ਵੀ ਗੁੰਡਾਗਰਦੀ ਤੇ ਬਦਮਾਸ਼ ਹੈ, ਕਿਉਂਕਿ ਇਹਨੇ ਚੋਲਾ ਪਾ ਕੇ ਲਾਇਸੈਂਸ ਲੈ ਲਿਆ।
ਸੋ ਸਿੱਖਾਂ ਨੂੰ ਬਹੁਤ ਛੇਤੀ ਇੱਕ ਐਸੀ ਟੀਮ ਬਣਾਉਣੀ ਪੈਣੀ ਹੈ ਕਿ ਤੁਸੀਂ ਕੋਈ ਵੀ ਬੰਦਾ ਦੂਜੇ ਧਰਮ ਦਾ ਉੱਠਦਾ, ਆ ਕੇ ਸਿੱਖ ਧਰਮ ਅਪਣਾ ਲੈਂਦਾ, ਚੋਲਾ ਪਾ ਲੈਂਦਾ। ਕਿਉਂ? ਉਹਨੇ ਗੁੰਡਾਗਰਦੀ ਬਦਮਾਸ਼ੀ ਕਰਨੀ, ਐਡੀ ਵੱਡੀ ਉਹ ਕਿਰਪਾਨ ਟੰਗ ਲੈਂਦਾ ਸਾਈਡ ਤੇ, ਅੰਮ੍ਰਿਤ ਛਕਿਆ ਨਹੀਂ ਹੁੰਦਾ। ਕਿਉਂ? ਗੁੰਡਾਗਰਦੀ ਬਦਮਾਸ਼ੀ ਦਾ ਲਾਇਸੈਂਸ ਕਹਿੰਦਾ ਮੈਨੂੰ ਮਿਲ ਗਿਆ। ਅਸੀਂ ਸਿੱਖ ਅੱਜ ਇੰਨੇ ਕਮਜ਼ੋਰ ਹੋ ਗਏ ਹਾਂ, ਕੋਈ ਵੀ ਦੂਜੀ ਜਾਤ ਵਾਲਾ ਆਉਂਦਾ, ਸਿੱਖ ਸਿੱਖਾਂ ਦਾ ਸਿੱਖੀ ਧਰਮ ਅਪਣਾ ਲੈਂਦਾ, ਚਲੋ ਵੀ ਚੋਲਾ ਪਾ ਲੈਂਦਾ, ਅਸੀਂ ਚੁੱਪ ਕਰਕੇ ਬੈਠੇ ਰਹਿੰਦੇ ਹਾਂ। ਸੋ ਜਿਹੜੇ ਅਸਲੀ ਨਿਹੰਗ ਆ ਨਾ, ਮੈਨੂੰ ਨਹੀਂ ਪਤਾ ਉਹ ਕਿੱਥੇ ਸੁੱਤੇ ਹੋਏ, ਉਹਨਾਂ ਦੇ ਜ਼ਮੀਰ ਕਿੱਥੇ ਸੁੱਤੇ ਹੋਏ, ਉਹ ਮੈਨੂੰ ਸੁਣ ਰਹੇ ਆ ਕਿ ਨਹੀਂ। ਹੁਣ ਵੇਲਾ ਆ ਗਿਆ ਜੀ ਅਸਲੀ ਨਿਹੰਗਾਂ ਦਾ ਜਾਗਣ ਦਾ। ਸਰਵਨਾਸ਼ ਕਰ ਦੋ ਇਹ ਡੁਪਲੀਕੇਟ ਨਿਹੰਗਾਂ ਦੇ ਟੋਲਿਆਂ ਦਾ, ਨਹੀਂ ਤਾਂ ਉਹ ਦਿਨ ਦੂਰ ਨਹੀਂ ਜਦੋਂ ਨਿਆਣੇ ਤੁਹਾਨੂੰ ਚੋਲੇ 'ਚ ਵੇਖਿਆ ਕਰਨਗੇ ਨਾ, ਨਿਹੰਗਾਂ ਦੇ ਬਾਣੇ 'ਚ ਭੱਜ ਜਾਇਆ ਕਰਨਗੇ, ਲੋਕੀ ਦਰਵਾਜ਼ੇ ਬੰਦ ਕਰ ਦੇਣਗੇ, ਛੱਡੋ ਜੀ ਗੁੰਡੇਗਰਦੀ ਬਦਮਾਸ਼ਾਂ ਦੀ ਟੋਲੀ ਟੀਮ ਆ ਗਈ ਹੈ। ਅੱਜ ਸਾਡੇ ਸਿੱਖਾਂ ਦਾ ਨਾਮ ਇੰਨਾ ਕੁ ਮਿੱਟੀ ਹੋ ਰਿਹਾ ਨਾ ਇਹ ਜਾਲੀ ਸਿੱਖਾਂ ਕਰਕੇ, ਜਿਹੜੇ ਦੂਜੇ ਬਰਾਦਰੀ ਧਰਮ ਤੋਂ ਆ ਕੇ ਸਿੱਖ ਬਣ ਕੇ ਚੋਲਾ ਪਾ ਕੇ ਜਿਨ੍ਹਾਂ ਨੇ ਗੰਦ ਪਾਇਆ ਹੋਇਆ। ਮੰਗੂ ਮੱਠ ਵਰਗੇ ਇੱਕ ਦਿਮਾਗ ਤੋਂ ਪੈਦਲ ਬੰਦੇ ਦਾ ਸਿਰਫ ਇਸ ਲਈ ਮਰਡਰ ਕਰ ਦਿੱਤਾ ਗਿਆ ਕਿ ਵਾਹ ਵਾਹ ਖੱਟਣੀ ਹੈ, ਸ਼ਾਇਦ ਮੇਰੀ ਬੱਲੇ ਬੱਲੇ ਹੋ ਜੂਗੀ, ਸਾਰੇ ਪਾਸੇ ਮੇਰਾ ਨਾਂ ਚੱਲੂਗਾ। ਉਸ ਬੱਲੇ ਬੱਲੇ ਦੇ ਵਿੱਚ ਅੱਜ ਉਹ ਜੇਲ੍ਹ 'ਚ ਬੈਠਾ ਹੈ, ਉਹ ਵਿਚਾਰਾ ਬੇਕਸੂਰ ਨੌਜਵਾਨ ਚਲਾ ਗਿਆ। ਛੁਡਾ ਲੈਂਦੇ ਫਿਰ ਤੁਸੀਂ ਅੱਗੇ ਨਾ ਲੱਗੇ ਹੁਣ ਕੋਈ ਉਹਦੇ। ਪਤਾ ਸੀ ਸਭ ਨੂੰ ਕਿ ਮੰਗੂ ਮੱਠ ਵੀ ਇੱਕ ਜਾਲੀ ਨਿਹੰਗ ਸੀ। ਸੋ ਜਿੰਨੇ ਜਾਲੀ ਨਿਹੰਗ ਹੈ ਨਾ, ਚੋਲਾ ਪਾ ਕੇ ਕੁੱਤੇ ਕੰਮ ਕਰ ਰਹੇ ਆ, ਇਹਨਾਂ ਦੇ ਜੂਤ ਫੇਰੋ, ਇਹਨਾਂ ਦੇ ਡੰਡਾ ਪਰੇਡ ਕਰੋ। ਮੇਰੀ ਤਾਂ ਪੰਜਾਬ ਪੁਲਿਸ ਤੋਂ ਹੱਥ ਜੋੜ ਕੇ ਬੇਨਤੀ ਹੈ ਵੀ ਜਦੋਂ ਇਦਾਂ ਦੇ ਨਿਹੰਗਾਂ ਦਾ ਕੇਸ ਆਉਂਦਾ ਨਾ ਜਾਲੀਆਂ ਦਾ, ਪਲੀਜ਼ ਇਹਨਾਂ ਤੇ ਉਹ ਸੈਕਸ਼ਨ ਤੇ ਧਾਰਾ ਲਾਓ, ਇਹਨਾਂ ਤੇ ਐਸੇ ਪਰਚੇ ਬਣਾਓ ਵੀ ਵੀਹ ਵੀਹ ਸਾਲ ਇਹਨਾਂ ਦੀ ਜ਼ਮਾਨਤਾਂ ਨਹੀਂ ਹੋਣੀਆਂ ਚਾਹੀਦੀਆਂ, ਤਾਂ ਕਿ ਜਦੋਂ ਵੀ ਕੋਈ ਚੋਲੇ ਦੇ ਵਿੱਚ ਜਾਲੀ ਨਿਹੰਗ ਬਣਨ ਦੀ ਸੋਚੇਗਾ, ਭੇੜੀਆ ਛੁਪਣਾ ਚਾਹੇਗਾ ਚੋਲੇ ਵਿੱਚ, ਉਸ ਬਾਣੇ ਵਿੱਚ, ਦਸ ਵਾਰ ਸੋਚੇਗਾ, ਦਸ ਵਾਰ ਕਿ ਜਾਲੀ ਨਿਹੰਗ ਵਾਲਾ ਬਾਣਾ ਪਾਵਾਂ ਕਿ ਨਾ ਪਾਵਾਂ। ਕਮਾਲ ਦੇ ਬੰਦੇ ਹੋ ਯਾਰ ਤੁਸੀਂ, ਰੱਬ ਤੋਂ ਹੀ ਡਰਨਾ ਛੱਡ ਗਏ, ਤੁਹਾਨੂੰ ਉਸ ਪ੍ਰਮਾਤਮਾ ਦਾ ਕੋਈ ਖੌਫ ਹੀ ਹੈ ਨਹੀਂ ਹੈ। ਇੰਨੇ ਬੇਸ਼ਰਮ ਬੰਦੇ ਹੋ, ਪ੍ਰਮਾਤਮਾ ਦਾ ਨਾਮ ਦਾ ਗਲਤ ਇਸਤੇਮਾਲ ਕਰ ਰਹੇ ਹੋ, ਨਿਹੰਗਾਂ ਦੇ ਚੋਲੇ ਦਾ ਗਲਤ ਇਸਤੇਮਾਲ ਕਰ ਰਹੇ ਹੋ, ਦਿਨ ਦਿਹਾੜੇ ਅਪਮਾਨ ਕਰ ਰਹੇ ਹੋ। ਤੁਹਾਨੂੰ ਕਿਹਨੇ ਰਾਈਟਸ ਦਿੱਤੇ ਆ ਤੁਸੀਂ ਕਿਸੇ ਦੀ ਵੀ ਸ਼ਾਪ ਦੇ ਬਾਹਰ ਜਾ ਕੇ ਧਰਨੇ ਲਾ ਦਿਓ, ਕਦੀ ਸਕੂਲਾਂ 'ਚ ਵੜ ਜਾਓ, ਕਦੀ ਕਿਸੇ ਦੇ ਘਰ ਦੇ ਬਾਹਰ ਕਿਰਪਾਨਾਂ ਲੈ ਜਾਓ। ਇਹ ਇੰਨੀ ਦਿਨ ਦਿਹਾੜੇ ਗੁੰਡਾਗਰਦੀ ਬਦਮਾਸ਼ੀ, ਸ਼ਰਮ ਆਉਣੀ ਚਾਹੀਦੀ ਹੈ ਤੁਹਾਨੂੰ, ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਮੈਨੂੰ ਲੱਗਦਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੁਸੀਂ ਚੱਜ ਨਾਲ ਪੜ੍ਹਿਆ ਨਹੀਂ ਹੈ। ਜੇ ਤੁਸੀਂ ਪੜ੍ਹਿਆ ਹੁੰਦਾ ਨਾ ਤੇ ਤੁਹਾਡੇ ਦਿਮਾਗਾਂ 'ਚ ਇਹ ਗੰਦ ਨਹੀਂ ਭਰਿਆ ਹੋਣਾ ਸੀ।